ਜਿਹੜਾ ਲੈ ਆ ਗਿਆ ਜਿਹੜੇ ਛੋਟੇ ਦੁਕਾਨਦਾਰ ਨੇ ਚਾਹ ਪਿੰਡਾਂ ਚ ਨਹੀਂ ਚਾਹ ਸ਼ਹਿਰਾਂ ਚ ਨਹੀਂ ਚਾਹ ਕਸਬਿਆਂ ਚ ਨਹੀਂ ਉਹਨਾਂ ਨੂੰ ਵੀ ਬਹੁਤ ਪ੍ਰਾਣੀਆਂ ਮੰਗਾਸੀ ਕਿ ਉਹਨਾਂ ਨੂੰ ਵੀ ਇਨਸਪੈਕਟਰੀ ਰਾਜ ਦਾ ਸਮਾਹ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇਨਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੇ ਇਸ ਨਾਲ ਕੋਈ ਰਿਪੋਰਟ ਨਹੀਂ ਲੈਂਦੀ ਤੂੰ ਫਿਰ ਸਿਰ ਭਈਆ ਨਹੀਂ ਕੀਤਾ ਉਹ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੇ ਜਾਂਦੇ ਸੀ ਸੋ ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਕੱਲ ਵੀ ਆਪਣੀ ਗੱਲ ਚੱਲਦੀ ਸੀ ਕਿ 1958 55 ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚਲੇ ਜਾਂਦੇ ਨੇ ਕਿਸੇ ਨੇ ਦੇਖੇ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਜਿਹਨਾਂ ਨਾਲ ਜੁੜ ਕੇ ਸੁਆਦਿਆ ਮੰਤਰੀ ਸਾਹਿਬ ਵੀ ਨਾਲ ਨਹੀਂ ਮੈਂ ਨਹੀਂ ਸੀ ਬੈਠਾ ਸੈਕਟਰ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹਮਣੇ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਹੈ ਰੱਖਾ ਹੋਰ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਨੂੰ ਪੜਾ ਕੇ ਵੀ ਕਰਤਾ ਕਿ ਵੀ ਜਬ ਵੀ ਤੋਂ ਕੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਤ ਸਿੱਕੇ ਕਰ ਜੀ ਦੀ ਲੋੜ ਨਹੀਂ ਪੋਵੇ ਜ਼ਰੂਰ ਦੇਖੋ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਦਾ ਜਿਹੜਾ ਸਾਰੀ ਅਨੰਦੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਘੱਟ ਵਾਲੇ ਜਿੰਮੇ ਵੀ ਨੇ ਕੋਈ ਇਨਸਪੈਕਟਰ ਗਿਆ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ बार-बार ਚੱਕਰ ਲੱਗੋ ਤਾਂ ਉਹ ਰਾਮਨਾਥ ਦਾ ਕੰਮ ਕਰ ਸਕਦੇ ਨੇ ਲਗਭਗ 94% 98% 95% 99% ਦੇ ਵਿੱਚ ਘਾਉ ਹੋ ਜਾਂਦੇ ਨੇ ਬੀ ਜਾਂ ਬੀ ਤੋਂ ਥੱਲੇ ਆਉਂਦੇ ਸਿਰਫ 5% ਨੇ ਜਿਹੜੇ ਬੀ ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਜਾਣਕਾਰੀ ਦੇਣੀ ਹੋਊਗੀ ਕਿ ਆਹ ਬੀ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਫੋਰਥਿੰਗ ਲਾਗ ਬੈਜ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ওভার ਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ওভার ਟਾਈਮ ਲਾ ਸਕਦੇ ਸੀ ਉਹਦੇ ਪੈਸੇ ਮੰਗੇ ਸੁਣਾ ਹੁਣ ਇਹਨੂੰ ਵੜਾ ਕੇ 144 ਘੰਟੇ ਕਰਦੇ ਜਿੰਨਾ ਤੱਕ ਇਹ ਨਵਾਂ ਕਰਾਉਣਾ ਹੈ ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੀ ਰੇਟ ਦਾ ਓਵਰਟਾਈਮ ਮਿਲੂਗਾ ਜਿਨ੍ਹਾਂ ਨੂੰ 8 ਘੰਟੇ ਦਾ ਮਿਲਦਾ ਜੋ 9 ਮਗਾੰਡਾ ਕੰਮ ਕਰਦੇ ਐ ਤਾਂ ਜਿਨ੍ਹਾਂ ਨੂੰ ਵਾਰ ਕੰਮ ਕਿ ਮਿਲਦੇ ਐ ਉਹਨੇ ਇਹਨਾਂ ਕੰਮ ਕੀਤੇ ਦੱਰ ਮਿਲਗੀ 2 ਘੰਟੇ ਨਹੀਂ ਬਲੀਅਰ ਸੋ ਉਹਨੇ ਜੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਅਮਬੀਨੇਜ ਵੀ ਹੋਵੀ ਜੇ ਜਿਹੜੇ ਉਹ ਬੱਦੂਗੀ ਤੇ ਕੁੱਲ ਸਮਾਜ ਜਿਹੜਾ ਕੰਮ ਦਾ ਉਹ ਬਾਰਾ ਨੰਨ ਜੂਗਾ ਉਹ ਵਿੱਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਫਿਰ ਬੀ ਤੋਂ ਬੰਦ ਕਰਨ ਚਾਹੀਏ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੀ ਸੀ ਦਫ਼ਤਰਾਂ ਦੇ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੀ ਨਹੀਂ ਮਿਲਦੀ ਪੋਰਟਲ ਤੇ ਉਹਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਜਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ ਕੋਈ ਜਿਹੜੇ ਜਿਹਨਾਂ ਨੂੰ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤੇ ਨਹੀਂ ਮਿਲਿਆ ਦਾ ਸਮਾਂ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾ ਉਹਨੂੰ ਮੌਕਾ ਨਹੀਂ ਮਿਲ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਆਮਲੇ ਜਿਹੜੇ ਕੋਰਟ ਚ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਜ੍ਹਾ ਤੇ ਘੱਟੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹੀ ਸਹਾਰਾ ਪਾਬੰਦਾਰ ਹੈ ਤੇ ਵਪਾਰੀ ਕੋਈ ਅਗਰਾਹੀ ਮੰਦੰ ਨਾਲ ਕੰਮ ਕਰਨਾ ਹੁੰਦਾ ਹੈ ਸਭਾ ਹੋਰ ਕਿੰਨੇ ਬੰਦਿਆਂ ਨੂੰ ਰੋਸਕਾਰ ਦਿੰਦਾ ਹੋ ਪਰਵਾਰ ਪਰ ਦਾ ਟੈਕਸ ਭਰਦਾ ਹੈ ਦੇਸ਼ ਨੂੰ ਚਲਦਾ ਹੈ ਤਾਂ ਇੱਕ ਬਦਲ ਜਿਹੜਾ ਹੁਣ ਹੋਇਆ ਬਦਲਾਅ ਹੈ ਕਿ ਹੁਣ ਕੋਈ ਗੱਲ ਨਹੀਂ ਕੋਈ ਸੈਕਟਰ ਆ ਨਾ ਉਸੇ ਤੱਕ ਕਿ ਉਹ ਵੀ ਤਸੀਂ ਚਾਹਾਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਨ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਕਿ ਬਦਲੇ ਔਰ ਹਮੇਸ਼ਾ ਪੰਜਾਬ ਦੀ ਸਰਕਾਰ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇ ਦਾ ਦੇਣਾ ਖੜੂਗੀ ਤੇ ਅਜ ਤਾਂ ਇਹ ਇਹ ਉਹ ਗੱਲ ਤਾਂ ਸਮਝ ਲੈ ਕੇ ਅੰਦਰ ਕੋਈ ਐਕਟ ਹੈ ਜੇ ਇਹ ਬਦਾਂ ਸਮਝ ਲਿਆ ਜਿਆ ਪਿਆ ਨਾ ਮੇ ਤੁਸ ਨੂੰ ਪਾਸ ਕਰਕੇ ਤੇ ਲਾ ਬਹੁਜਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਭਾਰਤ ਦੀ ਸਰਕਾਰੀ ਫੈਲਾ ਦੇ ਵਿੱਚ ਉਜੜਣਾ ਜਿਹੜੀਆਂ ਆ ਪੈਂਦੀਆਂ ਨੇ ਉਹਨਾਂ ਨੂੰ ਬਚਾਅ ਹੋ ਸਕੇ ਤੇ ਮੈਂ ਖੁਦ ਹੀ ਮੰਤਰੀ ਸਾਹਿਬ ਨੂੰ ਕਹਾਂਗਾ ਜੇ ਕੋਈ ਡੀਟੇਲ ਇਸ ਤਰ੍ਹਾਂ ਦੀ ਹੋਵੇ ਤਾਂ ਸਰ ਜੀ ਕੋਈ ਟੈਕਸ ਦਾ ਨਾਮ ਉਹ ਆਪ ਕੋ ਦੋ ਜੀ ਇਹ ਹੈਗਾ ਜੀ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਇੰਗਲਿਸ਼ ਚ ਜਿਨ ਕਹਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ 1958 ਪਰ ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨ ਜੋ ਇਸ ਨੂੰ ਬਹੁਤਾਂ ਪੁਰੀਆ ਦੇ ਦਾ ਪੰਜਾਬਾ ਦੀ ਜਿਹੜੀ ਲੇਬਰ ਟੱਕ ਫਸਾ ਹੈ ਔਰ ਤੁਸੀਂ 8 ਘੰਟੇ ਤੋਂ ਵਧਾ ਕੇ 12 ਘੰਟੇ ਘਾਤਾ ਉਹ ਤਾਂ ਲੇਵਰ ਹੈ ਕਿਸੇ ਵੀ ਚਾਹੁੰਦਾ ਇੱਕ ਮਜ਼ਦੂਰ ਦਾ ਜਿਹੜੇ ਵੀ ਆਉਂਦੇ ਨੇ ਉਹ ਤਾਂ ਨਹੀਂ ਉਹ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਵੀ ਹੁਣ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਲੇਵਰ ਇੱਕ ਤਰ੍ਹਾਂ ਦੀ ਸੌਦਾ ਹੋਗੀ ਕਿ ਉਹ ਆਟੋਮੈਟਿਕਲੀ ਸਾਡੇ ਮੰਨ ਪਰ ਹੋ ਜਾਣਗੇ ਜੀ ਜਿਹੜੇ ਉਹਨਾਂ ਨੂੰ ਵੀ ਅੰਦਰ ਤੇ ਨਾ ਕੰਸਟਰਕਸ਼ਨ ਵਰਕਰਾਂ ਨੇ ਕਾਰ ਬੰਦੇ ਐ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜਨਾਬੀ ਡਿਸਟ੍ਰਿਕਟ ਕੌਂਸਲਰ ਹੋਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਬਣਾਵਾਂਗੇ ਪਰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 32 ਸਕੀਮਾਂ ਜਿਹੜੀ ਉਹਨਾਂ ਦੀ ਭਲਾਈ ਵਾਸਤੇ ਸੁਰਤਾ ਵਾਸਤੇ ਉਹ ਉਹਨਾਂ ਕੇ ਵੀ ਰਹੂਗਾ ਉਹ ਕਹਿੰਦੇ ਪਾਰਟੀਕਲ ਕਹਿੰਦੇ ਲੇਬਰ ਇੱਕ ਤੇ ਆਦੀ ਲਾਉਂਦੇ ਆ ਪਰ ਇਹਦੇ ਵਿੱਚ ਤੁਸੀਂ ਜਿਹੜੀਆਂ ਸੀ ਅਕਟ ਕਰਕੇ ਤੋਂ 12 ਘੰਟੇ ਕੀ ਕੀ ਆ ਇੱਕ ਕੰਮ ਨਹੀਂ ਕੀਤੀ ਜੇ ਲਾਉਣਾ ਚਾਹੁੰਦੇ ਨੇ ਜੇ ਲਾਉਣਾ ਚਾਹੁੰਦੇ ਨੇ ਉਹ ਤਾਂ 9 ਘੰਟੇ ਕਿਹਾ ਪਰ ਡਬਲ ਹੋ ਜਾਏਗਾ ਜੀ ਕੰਮ ਦੀ ਲਿਮਟ ਹੋ ਗਈ ਤਾਂ ਉਹਨੇ ਆਪਜੇ ਇੰਟਰੈਕ ਆ ਲਏ ਕਿਹਨੇ ਜੀ

ਨੌਂ ਬਾਰਾਂ ਘੰਟੇ ਤੱਕ ਤੇ ਉਹ ਬਿਉਂਡ ਕੰਮ ਨਹੀਂ ਕਰ ਸਕਦੇ ਕੋਈ ਵੀ ਜਿਸੇ ਉਹ ਕਹੇ ਗੱਲ ਦੱਸਦਾ 12 ਘੰਟੇ ਤੱਕ ਕੰਮ ਕਰਾਇਆ ਜਾ ਸਕਦਾ ਜੇ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤੇ 9 ਘੰਟੇ ਤੱਕ ਉਹ ਓਵਰਟਾਈਮ ਨਹੀਂ ਜਾਂ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਉਂਗੇ ਉਹਦੇ ਡਬਲ ਪੈਸੇ ਦੇਣਗੇ ਠੀਕ ਬਾਰ ਘੰਟੇ ਦੇ ਡਬਲ ਹੋਗੇ ਪਰ ਪਰ ਇਹਨਾਂ ਦਾ ਟਾਈਮ ਅੱਧ ਕਾ ਤੇ ਮੰਗਣਾ ਚਾਹੁੰਗਾ 9 ਘੰਟੇ ਬਸ ਓਵਰਟਾਈਮ ਉਹਦੇ ਵਿੱਚ ਬ੍ਰੇਕ ਵੀ ਹੈ ਨਾ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡ੍ਰੈਕਟ ਮੰਨਿਓ 8 ਹੀ ਮੰਨਿਆ ਜਾਊ ਉਹਦੇ ਤੇ ਬ੍ਰੇਕ ਆ ਗਈ ਨਾ ਇਹ ਰੋਟੀ ਖਾ ਲਈਆਂ ਉਹਨੇ ਚਾਹ ਪੀਣੀ ਆ ਉਸ ਕਾਲ ਦੀ ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਆ ਤੁਸੀਂ ਇਹਦੇ ਤੇ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਹੈ ਉਹਨਾਂ ਨੇ ਮੌਕਾ ਦੇ ਰਿਆ ਜੇ ਤੁਸੀਂ ਵੱਧ ਕਰਨਾ ਚਾਹੁੰਦੇ ਨੇ ਬਹੁਤ ਸਾਰੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੇ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਕੰਮ ਤਾਂ ਵੱਧ ਲਾ ਸਕਦੇ ਆ ਆ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਲਡਰਾਂ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਚੁੱਕੇ ਦੇਖ ਚੁੱਕੇ ਕੋਈ ਕੋਈ ਮਾਫੀਆ ਬਣ ਚੁਕਿਆ ਕੋਈ ਹੋਰ ਜਿਵੇਂ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ ਨਿਲੂਗਾ ਨਹੀਂ ਤਾਂ ਨਾਂ ਕਰਨਾ ਐਨਾ ਜ਼ਰੂਰੀ ਬਾਤ ਇਹਨਾਂ ਸਭ ਬਹੁਤ ਸਾਰੇ ਲੋਕਾਂ ਨੂੰ ਓਵਰਟਾਈਮ ਵੀ ਲਗਾਉਂਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ ਜਿਵੇਂ ਤੁਸੀਂ ਕਹਿ ਕਿ ਡਬਲ ਸੈਲਰੀ ਮਿਲਣੀ ਚਾਹੀਦੀ ਹੈ ਪਰ ਅ ਵੇਤਰ ਨਹੀਂ ਮੈਨੂੰ ਪਤਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਲਾਈਕ ਕਿ ਜਿੱਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿੰਦੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ਓਵਰਟਾਈਮਰ ਸਿਰ ਹੈਗੇ ਨੇ ਲਗਾਉਂਦੇ ਨੇ ਓਵਰਟਾਈਮ ਅੱਜ ਦੀ ਰਿਪੋਰਟ ਵੀ ਲਗਾਉਂਦੇ ਨੇ ਪਰ ਉਹਨਾਂ ਨੂੰ ਉਹ ਮਨਜ਼ਰਾ ਨਹੀਂ ਮਿਲ ਪਾਤਾ ਇਹਦੀ ਵਸਤੇ ਦਾ ਸੀ ਕੀਤਾ ਜਾਂਦਾ ਹੈ। ਰੈਗੂਲੇਟਰ ਇੰਸਪੈਕਟਰ ਹੈ ਐਲ ਸੀ ਨੇ ਸਰ ਉਹਨਾਂ ਕੋਲ ਜਾ ਕੇ ਕੰਪਲੇਟ ਕਰ ਸਕਦੇ ਨੇ। ਬੇਸਿਕਲੀ ਹਾਂ। ਹਾਂ। ਮਤਲਬ ਅਸੀਂ ਇਹੀ ਚੀਜ਼ ਕਰਦਾਂਗੇ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਾਇਰ ਨਾ ਹੋਣ। ਠੀਕ ਹੈ ਨਾ ਤਾਂ ਕੋਈ ਸੋਸ਼ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਬਰਤਨ ਦੇ ਉਹਨੂੰ ਜਿਹੜਾ ਨਾਰਮਲ ਲੇਟ ਹੈ ਉਹਦੇ ਪਰ ਤਾਂ ਟਾਂਟਾ ਕੱਢ ਕੇ ਤਾਂ ਉਹਨੂੰ ਇੱਕ ਕੰਟ੍ਰੈਕਟ ਦੇ ਟਾਪਰ ਦੇਣਾ। ਕਿਉਂਕਿ ਜੇ ਉਹ ਕੰਪਲੀਟ ਕਰਨੀ ਚਾਹੁੰਦੇ ਕੋਈ ਦੁਕਾਨਦਾਰ ਨਹੀਂ ਮਿਲਦਾ। ਤਾਂ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਜੀ ਇਸ ਤਰ੍ਹਾਂ ਦੇ ਕਿ ਪਹਿਲਾ ਜਿਹੜਾ ਇਹ ਦੱਸਿਓ ਜੀ ਜਿਹੜੇ ਜੁਰਮਾਨੇ ਬਤਾਏ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਕਰਦਾ ਕੋ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਕਾਰ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਇਹ ਦੇਖੋ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਹਨੂੰ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਇਹ ਉਹਨੂੰ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਦ ਮੈਂ ਆਪਾਂ ਕਾਰ ਦਾ ਚਲਾਨ ਭਰੀਦਾ ऑन स्पॉट ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ بجائے ਆਪਾਂ ਮਸ਼ੀਨ ਤੇ ਭਰਦੀ ਦਾ ਐਵੇਂ ਉਹ ਅਸੀਂ ਇਹਦੇ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪਾਟ ਭੁਗਤ ਸਕਦਾ ਜੀ ਉਹ ਇਸੇ ਤੋਂ ਦੇਖੀ ਜਿਹੜਾ ਦੁਕਾਨਦਾਰ ਜਿਵੇਂ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਦਾਰ ਨੂੰ ਫਾਇਦਾ ਮੁੱਝਾ ਲੇਕਿਨ ਜਦੋਂ ਤਾਂ ਰਿਕਾਰਡ ਹੀ ਨਹੀਂ ਰੱਖੇਗਾ ਇਮਪਲਾਈ ਦਾ ਆਪਣੇ ਵਰਕਾ ਤੇ ਇਹ ਨਹੀਂ ਵਾਇਲੇਸ਼ਨ ਚ ਆਉਂਦਾ ਕੋਰਟਾ ਹੁੰਦੀ ਰੱਖਦੇ ਆ ਨਹੀਂ ਨਹੀਂ ਕੋਰਟਾ ਹੁੰਦੀ ਰੱਖਦੇ 20 ਤੋਂ ਬਦਲ 5% ਰੱਖਣੀ ਹੈ 20 ਤੋਂ ਥੱਲੇ ਨਾ ਰੋੜਨੀ 20 ਥੱਲੇ ਕੋਈ ਨਹੀਂ ਇੰਸਪੈਕਟਰ ਰਾਤ ਖਤਮ ਕਰਦੇ ਹੁਣ ਕਿ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਦਾ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਗੇੜੇ ਮਾਰ ਕੇ ਇੰਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾ ਜੇ ਇੰਸਪੈਕਟਰ ਆ ਜਾ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇੰਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਏ ਫਰਾਂ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹਸਪਤਾਲੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਾਰਟਿਕੂਲਰ ਇਨਸਪੈਕਟਰ ਕੋਈ ਤਾਂ ਕਾਜ਼ਾ ਉਸ ਕਾਰ ਕਰਦਾ ਤੇ ਵਿਭਾਗਿਕ ਰੈਗੂਲੇਸ਼ਨ ਸਰ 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 ਇਹਨਾਂ ਦਾ ਸੋਸ਼ਲ ਰੈਗੂਲਾਈਜ਼ ਹੋ ਜੂਗਾ ਜੀ ਪਹਿਲੇ ਸੋਸ਼ਲ ਕਹਿੰਦੇ ਸੀ 8-9 ਘੰਟੇ ਤੱਕ ਇਨਸਪੈਕਟਰ ਤੇ ਆ ਜਾਂਦਾ ਸੀ ਹੁਣ ਤਾਂ ਇਹ ਜੀ ਰੈਗੂਲਾਈਜ਼ ਕਰਦੇ 12 ਘੰਟੇ ਤੱਕ ਸਰ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਿੱਦ ਮੈਂ ਪਹਿਲਾਂ ਸਾਹਮਣੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸੂਤਾਂ ਚਾਹੇ ਹੋ मतलब उदे ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਹੈ ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦਿੰਦੇ ਹਾਂ ਪਰ ਸਰਕਟ ਦੇ ਤੋਂ ਲੇਬਰ ਲਾਅ ਦੇ ਤੱਕ ਕੋਰਟਸ ਲੈ ਕੇ ਆ ਰਹੇ ਹੈ ਸਰ ਜੀ ਤੁਸੀਂ ਲੇਬਰ ਕੋਰਟ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਫਰਮ ਕੇ ਮਜ਼ਦੂਰ ਦਾ ਕਿ ਕੰਮੇ ਦਾ ਜੀ ਤਾ ਉਹਦਾ ਉਹ ਤਾਂ ਜਿਹੜਾ ਇਹ ਇਨਸਪੈਕਟਰੀ ਦਾ ਆਜੂ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਰਾ ਅਧਿਕਾਰ ਦੀ ਜੀ ਖੋਇਆ ਇਹਦੇ ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਕੋਰਟ ਵੀ ਜਾ ਸਕਦਾ ਕੋਈ ਅਸੀਂ ਕਿਤੇ ਨਹੀਂ ਉਹ ਤੁਹਾਨੂੰ ਕੋਰਟਾਂ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨੇ ਪੜਜੇ ਇਹਦਾ ਚਲਾ ਦੇ ਪੜਦਾ ਨਹੀਂ ਸਿਸਟਮ ਕਿਵੇਂ ਨਹੀਂ ਨਹੀਂ ਪੜੂਗਾ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਸਰ ਐਸਡੀਐਮ ਕੋਲ ਪੁੱਛ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜੀ ਕਿੰਨੇ ਕਿੰਨੇ ਬੰਦੇ ਆ ਇਹ ਭਾਗੀ ਮਲ ਨੂੰ ਨਹੀਂ ਸਾਹਮਣੇ ਲਿਜਾ ਕੇ ਕੋਰਟ ਚਾ ਕੇ ਮਿਲਣੀ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜ਼ਦੂਰ ਜਨ ਕੋਟ ਚਾਹੁੰਦਾ ਉਹ ਦਿਹਾੜੀ ਮਿਲਣਾਦੀ ਹੈ ਨਾ ਅਸੀਂ ਚਲਦੇ ਨਹੀਂ ਕਿਉਂ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ ਸਾਰੇ ਦੇਖੋ ਇਹ ਜਿਹੜਾ ਟੂ ਆਪਣੀ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਪ੍ਰਧਾਨ ਸਭਾ ਬਿਲ ਜਦੋਂ ਪੂਰਾ ਕੱਲਾ ਕੱਲਾ ਲੱਜੂਗਾ ਕੀ ਕੀ ਕਰਦੇ ਲਾਭ ਦੇਣ ਵਾਲਾ ਮਲ ਨੂੰ ਦਾ ਸੋਚਣ ਕੰਮ ਵਾਲਾ ਜਿਹੜਾ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹਾਂ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਹੈ ਨਹੀਂ ਨਹੀਂ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ ਆਕਟ ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈ ਇਛਾ ਹੈ ਕੋਈ ਟੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ ਆਰਸੀ 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਆਂ ਸਾਰੇ ਤੋਂ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਅਸੀਂ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਤੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਉਹਨੂੰ ਹੀ ਹੈਜ਼ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਰਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਅਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਆ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਦਾ ਜੇਬਾਂ ਚ ਹੱਤ ਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ ਚ 20% ਤੱਕ ਜਿਹੜੇ ਅਦਾਰੇ ਚ 20 ਬੰਦੇ ਕੰਮ ਕਰਦੇ ਨੇ ਕੰਮੇ ਕੰਮ ਕਰਦੇ ਨੇ ਜਿਹਦੇ ਵਿੱਚ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੱਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘਰ ਤੋਂ ਘੱਟ ਜਿਓ ਰੋਜ਼ ਥੋੜਾ ਸ਼ੋਸ਼ਨ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਮਜ਼ਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ 3 ਮਹੀਨੇ ਚ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾਹਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲੈਂਸ ਨੂੰ ਆਉਂਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਉਹ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਉਹਨੇ ਜੇ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਪੰਗ ਨਹੀਂ ਕੀਤਾ ਜਾਊਗਾ ਪ੍ਰਸ਼ਾਨੀ ਕੀਤਾ ਜਾਂਦਾ ਆਹ ਸਾਰੇ ਆਪਣੇ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 2000 ਕਰਤਾ ਜੁਰਮਾਨਾ 10000 ਰੁਪਿਆ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤਾਂ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਰੁਪਏ ਕਰਤਾ ਹੁਣ ਤੁਸੀਂ ਦੱਸੋ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ ਕਿ ਜੁਰਮਾਨਾ ਉਹ ਵੀ ਰਕਿਤਾ ਸੀ ਕਿ ਭਾਈ ਆਪੇ ਸਾਹ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਦਾ ਉਦਾ ਸਾਰੇ ਨਾਲ ਪੋਰਟਲ ਤੇ ਸਾਡਾ ਇੰਟੈਕਟ ਕਰਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ਕਲੋਜ਼ ਬਾਈ ਬਿਲਕੁਲ ਸਮਝ ਲੈ ਕੇ ਅਸੀਂ ਉੱਤਰ ਅਸੀਂ ਸਟੀਕ ਹੇਲਡਰਸ ਨਾਲ ਵੀ ਵੀਰ ਕੱਲ ਬਾਤ ਕਰਾਂਗੇ ਤੇ ਲੇਬਰ ਦੁਬਾਰੰਗ ਮੀਟਿੰਗ ਵੀ ਲਵਾਗੇ ਜੀ ਬਈ ਇਸੇ ਵਲ ਤੇ ਵੀ ਲੋਕਾਂ ਰਹਿੰਦੇ ਨੇ ਜਿਹੜੇ ਲੇਬਰ ਜੁਨੀਆ ਨਾਲ ਨਾਲ ਜਾਰ ਲੇਬਰ ਦੇ ਲਈ ਸੰਸਥਾਾਂ ਨੂੰ ਅਨੁਸਾਰ ਸੀਰ ਸਰ ਕਿਹੜੇ ਇੰਸਪੈਕਟਰ ਸਰ ਦੇ ਕੋਈ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲਦੇ ਨੇ ਬਾਡੀ ਮਲਕਾ ਨਾਲ ਹੈ ਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਵਾਲੇ ਦਾ ਉਹ ਦੇਖਦਾ ਹੈ ਨਾ ਤੇ ਇਸ ਕਰਕੇ ਜੇ ਮੈਂ ਜਿਹੜੀ ਜੋਤੀ ਮਨੋਤਰਾ ਕੀ ਨਾਮ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋ ਰਿਹਾ ਹੈ ਨਾ ਹਾਂ ਰੁਪਰ ਦਾ ਕੋਈ ਪੰਡਤ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਿਆ ਹੈ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਦ ਕੋਈ ਪੈਸੇ ਪੁੱਛੇ ਤਾਂ ਲਾਲਚ ਆ ਜਾਂਦਾ ਜਾਂ ਕੋਈ ਹੋਰ ਉਹਨਾਂ ਦੇ ਕੇ ਉਹਨਾਂ ਨੂੰ ਦੇਸ਼ ਵਿਰੋਧੀ ਕਰਦਿਆਂ ਜਿਹਾ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜਿਉ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਨਹੀਂ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ ਮਾਨ ਸਰ ਜੀ ਜੋ ਆਪਨੇ ਬਿਆਨ ਦਿਆ ਥਾ 1 ਨੇਸ਼ਨ 1 ਹਸਬੰਡ ਉਸ ਪਰ ਰਵਨੀਤ ਬਿੱਟੂ ਬਿੱਟੂ ਨੇ ਜੋ ਹੈ ਉਸ ਪਰ पलटवार ਕੀਤਾ ਉਹਨਾਂ ਨੇ ਕਹਾ ਕਿ ਆਪ ਪਾਕਿਸਤਾਨ ਦੀ ਬਾਤਾਂ ਬੋਲ ਰਹੇ ਆਪ ਕਿਸੇ ਨਾ ਕਿਸੇ ਤਰੀਕੇ ਸੇ ਪਾਕਿਸਤਾਨ ਨੂੰ ਮਦਦ ਪਹੁੰਚਾਉਣਾ ਚਾਹਤੇ ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲੇ ਬਸ ਇਹ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ ਉਹ ਉਹ ਕਿਹੜੀ ਭਾਸ਼ਾ ਕਰ ਹੈਨੀ ਤੋ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕਿਉਂ ਕੀਤਾ ਕਿ ਨੇ ਪਾਕਿਸਤਾਨ ਨੇ ਸਭ ਤੋ ਜਿਹੜਾ ਕੋਈ ਬੋਲ ਕੇ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇੰਦੇ ਜਿੱਤ ਕੇ ਆਏ ਜਿੱਤ ਕੇ ਹੈਨਾ ਤੇ ਇਹ ਤਾਂ ਪਤਾ ਹੀ ਲੱਗਿਆ ਨਾ ਉਹੰਦਾ ਜਿੱਤ ਕੇ ਜਾਂ ਨਹੀਂ ਜਿੱਤ ਕੇ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਬੈਠਾ ਪਿਆ ਕਿੰਨੀ ਕਿ ਜ਼ਮੀਨ ਉਹਨਾਂ ਦੀ ਆਪਾ ਦੱਬ ਲਈ ਸੀ ਹਨਾ ਇਹ ਚੋਰ ਪਾਕਿਸਤਾਨ ਦੀ ਕੀ ਬਾਝ ਹੈ ਜਸੂ ਤੇ ਹੁਣ ਜਿਹੜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਐ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ تھے ਲੇਕਿਨ ਕਿਤਨੀ ਇਹ ਨਹੀਂ ਇਪੋਰਟੈਂਟ ਇਹ ਹੱਕ ਤੇ ਹੋ ਗਰੇ تھے ਹਨਾ ਇਹ ਮੇਰੀ ਮੈਂ ਤਾਂ ਨਹੀਂ ਕਿਹਾ ਇਹ ਵੀ ਤਾਂ ਗੱਲ ਪਾਕਿਸਤਾਨ ਦੀ ਬਾਝ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਲੱਤਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਹੀਂ ਕਰਦੇ ਸਿਰਫ ਟੈਰਸਾਂ ਦੇ ਟਿਕਾਣਿਆਂ ਤੇ ਅਸੀਂ 500 ਤੋਂ ਵੱਧ ਕਰਾਂਗੇ ਇਹ ਟੈਪ ਫਿਰ ਉਹਨੇ ਰੱਖੇ ਹੋਏ ਉੱਥੇ ਜੀ ਤੇ ਨਾਲੇ ਕਰੀ ਜਾਂਦੇ ਨੇ ਫੌਜ ਉੱਥੇ ਹੱਥ 바ਦੀ ਨੂੰ ਨਾਲੇ ਵੀ ਉਹਨੇ ਰੱਖੇ ਹੋਏ ਉਹਨੂੰ ਜਦ ਪਤਾ ਲੱਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਨਹੀਂ ਆਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਹਿਨਤ ਹੈ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਤਮਾਦਮ ਦੇ ਖਿਲਾਫ ਕਹੀ ਜਾਣੇ ਇਹਨਾਂ ਕੋਲ ਸਰ ਜੀ नीत जो नीती ओके जी भाई सत शयक